ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤੋਕੜ ਗਾਵਾਂ ਤੇ ਇੱਕ ਆ ਗਈ ਬਾਈ ਤਾਜੀ ਸੂਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312 ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ।
ਤਪਾ ਰਹਿ ਜਾਂਦਾ ਬਾਈ 5 ਕਿਲੋਮੀਟਰ, ਪੱਖੋ ਕੈਂਚੀਆਂ ਰਹਿ ਜਾਂਦੀਆਂ ਬਾਈ 8-9 ਕਿਲੋਮੀਟਰ।
ਠੀਕ ਆ।
ਘਰ ਆ ਜਿਹੜਾ ਆਪਣੋਂ ਆਲੀ ਵਾਲੀ ਸੜਕ ਤੇ ਆ, ਢਿੱਲਵਾਂ ਗੁਰੂ ਘਰ ਤੋਂ ਸੜਕ ਆਉਂਦੀ ਇੱਧਰ ਨੂੰ ਆਲੀ ਵਾਲੀ।
ਕੰਟੈਕਟ ਨੰਬਰ ਬੋਲ।
8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੱਗੇ ਉਧਰ ਤਾਜੀ ਸੂਈ ਤੋਂ ਸ਼ੁਰੂ ਕਰਕੇ ਲਈਏ।
ਤਾਜੀ ਤੋਂ ਕਰ ਲਾ ਬਾਈ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਆ ਬਾਈ।
ਠੀਕ ਆ।
ਹਾਂ।
ਤੇ ਇਹ ਬਾਈ ਆ ਐਰ ਸ਼ਹਿਰ ਚ ਗਈ ਕਿ ਜਰਸੀ?
ਐਰ ਸ਼ਹਿਰ ਜੀ ਆ ਗਈ ਵੀਰੇ ਯਾਰ ਇਹ।
ਠੀਕ ਆ ਬਾਈ।
ਵੱਡੀ ਤੂੰ ਐ ਦੇਖ ਲੈ ਵੀ ਕੱਦ ਕੁੱਦ ਬਹੁਤ ਫੁੱਲ ਸਾਈਜ਼ ਆ।
ਵੱਡੀ ਬੁੱਢੀ ਤਾਂ ਮੈਂ ਕਹਣਾ ਕਿਆ ਬਾਤ।
ਤੇ ਸੂਈ ਨੂੰ ਇਹਨੂੰ ਬਾਈ 1.5 ਘੰਟਾ ਹੋਇਆ ਹਜੇ।
ਠੀਕ ਆ।
1.5 ਘੰਟਾ ਹੋ ਗਿਆ ਸੂਈ ਨੂੰ, ਜੇਰ ਹਜੇ ਪੈਣੀ ਬਾਕੀ ਆ ਬਾਈ ਇਹਦੀ।
ਠੀਕ ਆ ਬਾਈ।
ਹਾਂ।
ਤੇ ਬੱਚਾ ਕੀ ਦੇਗੀ?
ਠੰਡੀ ਠੰਡੀ ਬਾਈ, ਬੱਚਾ ਬੱਚਾ ਹੈਗਾ।
ਬੱਚਾ ਵੱਛਾ ਦੇਗੀ।
ਹੂੰ।
ਠੰਡੀ ਸੀਲ ਫੁੱਲ ਆ ਬਾਈ ਕਹਿੰਦਾ ਬਾਈ। ਤੇ ਕਿੰਨਾ ਕੁ ਬੋਲਾ ਕੱਢਿਆ ਜੱਗੇ?
ਬਾਈ ਬੱਚਾ ਹੀ ਰਜਾਇਆ, ਐਵੇਂ ਆਪਾਂ ਗੱਪ ਮਾਰੀ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਬਾਈ।
ਹਾਂ, ਤੇ ਠੰਡੀ ਠੰਡੀ ਬੈੜ ਬਹੁਤ ਜ਼ਿਆਦਾ।
ਕਿਆ ਬਾਤ ਆ ਯਾਰ, ਠੰਡੀ ਦੇਖੋ ਫੁੱਲ ਆ ਕਰਮ ਵਾਲੀ। ਤੇ ਜੱਗੇ ਚੋਣ ਕਿਵੇਂ ਆ?
ਲੈ ਮਾਰ ਕੇ ਦਿਖਾ ਦੇਣਾ ਧਾਰਾ, ਪਾਈ ਕੋਈ ਬੱਚਾ ਨਹੀਂ ਲਾਇਆ।
ਕਿਆ ਬਾਤ ਆ ਯਾਰ, ਸਾਊ ਸੀਲ ਬੜੀ ਆ ਨਾ।
ਬੌਲੀ ਨਜਾਇਜ਼।
ਕੋਈ ਵੀਰ ਨੇ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਲਾਇਆ, ਮੌਜ ਨਾਲ ਖੜੀ ਆ, ਭੂਰ ਨਹੀਂ ਸਰਲਾ ਨਹੀਂ, ਮੋਟੀ ਮੋਟੀ ਚਵਾਈ ਆ ਕਰਮਾਂ ਵਾਲੀ।
ਤੇ ਕੋਈ ਭੂਰ ਨਹੀਂ ਸਰਲਾ ਨਹੀਂ, ਬਹੁਤ ਜ਼ਿਆਦਾ ਚੰਗੀ ਆ। ਥਾਣੀ ਬਹੁਤ ਚੰਗਾ ਲੱਗਿਆ ਬਾਈ।
ਚਾਰ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ।
ਬਹੁਤ ਬਾਹਲੀ ਨਜਾਇਜ਼ ਠੰਡੀ ਆ ਬਾਈ, ਭਾਵੇਂ ਦੀ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ ਜੱਗੇ, ਵੱਡੀ ਬੁੱਢੀ ਬਹੁਤ ਆ ਯਾਰ ਨਾ।
ਕੱਦ ਕੁੱਦ ਬਹੁਤ ਆ ਬਾਈ, ਬੈਠ ਦੁੱਧ 18-20 ਕਿਲੋ ਪਾ ਦੂਗੀ ਆਰਾਮ ਨਾਲ।
ਕਿੰਨਾ ਕੁ ਪਾਇਆ ਵਾ ਪਿਛਲੇ ਸੂਏ?
16 ਕਿਲੋ ਦੁੱਧ ਪਾਇਆ ਵਾ ਬਾਈ।
ਤੇ ਫੇਸ ਬੜਾ ਪਿਆਰਾ ਹਨਾ।
ਬੈੜ ਬਹੁਤ ਚੰਗੀ ਆ ਬਾਈ।
ਕਿਆ ਬਾਤ ਆ ਬਈ, ਫੇਸ ਬਹੁਤ ਪਿਆਰਾ। ਬਾਕੀ ਐ ਲਾ ਲਓ ਬਰੀਡ ਬੜੀ ਚੰਗੀ ਆ ਗਈ ਨਾ, ਗਰਮੀਆਂ ਦਾ ਤੋਹਫਾ ਆ ਗਈ।
ਦੇਖ ਬੂਥੀ ਦਿਖਾ ਦੇ, ਛੋਟੀ ਜਿਹੀ ਬੂਥੀ ਆ।
ਸਹੀ ਗੱਲ ਆ। ਲਿਆ ਜੱਗੇ ਤੋਰ ਲਿਆ ਥੋੜਾ ਜਿਹਾ, ਹੋ ਸਕਦਾ ਬਈ ਬੱਚੇ ਦਾ ਵੀ ਕਰੇ, ਕੁਛ ਪਸ਼ੂ ਡਰਦਾ ਵੀ ਹੁੰਦਾ ਹਨਾ।
ਬੱਚੇ ਦਾ ਵੀ ਕਰੂ ਬਈ ਜਾਂਦਾ। ਹਾਂ ਹਾਂ,
ਬਾਕੀ ਰੰਗ ਰੂਪ ਬਈ, ਸੈਨਿੰਗ ਸੂਨਿੰਗ, ਚਮਕ ਚਮਕ, ਮੈਂ ਕਹਿਣਾ ਨਾ ਇੱਕ ਨੰਬਰ ਆ ਗਈ। ਪਲੀ ਸਮੀ ਦੇਖੋ ਯਾਰ, ਲੰਮੀ ਪੂਰੀ ਲੰਮੀ ਬੇਲ ਵਾਲੀ ਆ ਗਈ।
ਬਹੁਤ ਬਹੁਤ ਜ਼ਿਆਦਾ ਚੰਗੀ ਆ ਬਾਈ। ਆਇਆ ਪੁੱਤ ਜੀ, ਦਿਖਾ ਦੇ ਲੇਵਾ ਲੂਵਾ, ਦੋਹੇ ਸਾਈਡਾਂ ਤੋਂ ਕਰਾ ਦੇ ਚੈੱਕ।
ਸਹੀ ਗੱਲ ਆ। ਲੈ ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਬਸ ਪੁੱਤ ਬਸ ਬਸ।
ਤੇ ਨਾੜਾਂ ਦੇਖੋ ਬਾਈ, ਪਹਿਲਾਂ ਤਾਂ ਨਾੜਾਂ ਨੂੜਾਂ ਬੜੀਆਂ ਚੰਗੀਆਂ, ਥੋੜੀਆਂ ਕਾਹਲ ਕਰਦੀ ਆ ਬਾਈ ਕਿਉਂਕਿ ਬੱਚੇ ਦਾ ਕਰਕੇ ਕਰਦੀ ਆ, ਤਾਜ਼ੀ ਸੂਈ ਕਰਕੇ।
ਕੱਲ ਤਾਂ ਫਿਰ ਬੱਚੇ ਦੀ ਕਰੂ ਨਾ ਬਾਈ।
ਲੈ ਬਾਈ ਲੇਵਾ ਚੈੱਕ ਕਰਾਉਣਾ, ਲੇਵਾ ਬੜਾ ਕਮਾਲ ਆ ਗਿਆ ਜੱਗੇ ਹਨਾ।
ਬਹੁਤ ਚੰਗਾ ਲੇਵਾ ਬਾਈ, ਬਹੁਤ ਕਿਆ ਬਾਤਾਂ ਹੀ ਆ ਬਾਈ।
ਫੀਡਿੰਗ ਦੇਖੋ ਯਾਰ ਲੇਵੇ ਦੀ ਬਾਈ, ਜਮਾ ਫਿਕਸ ਜਿਹਾ ਹਵਾਨਾ ਆ ਗਿਆ ਕਰਮ ਵਾਲੀ ਦਾ ਜਿਹੜਾ।
ਥਣ ਥੁਣ ਵੀ, ਥਣ ਥੁਣ ਦਿਖਾ ਦੇ ਬੈਠ ਦਾ, ਥਣ ਥੁਣ ਬਹੁਤ ਚੰਗਾ।
ਸਹੀ ਗੱਲ ਆ। ਥਣ ਲੇਵਾ ਸਾਫ ਸੁਥਰੇ ਢਾਂਚੇ 'ਚ, ਕੱਲਾ ਕੱਲਾ ਥਣ ਪਿਆ ਗਾ ਬਾਈ। ਐ ਲਾ ਲਓ ਪੀੜੀ ਦੇ ਪਾਵੇ ਨਾਲ ਦਾ ਕਹਿ ਦਿੰਦੇ ਆ, ਲਾ ਅਸਲ ਵਿੱਚ ਹੈਗਾ ਹਨਾ।
ਜਮਾ ਕਹਿ ਦਿੰਦੇ ਆ ਬਾਈ।
ਲੈ ਕਿਆ ਬਾਤ ਆ। ਬਾਕੀ ਠੰਡੀ ਠੰਡੀ ਬਾਈ ਬਹੁਤ ਆ, ਕੋਈ ਚੱਕਰ ਨਹੀਂ ਕਰਮ ਵਾਲੀ ਲੈ।
ਬਹੁਤ ਠੰਡੀ ਆ ਕਰਮ ਵਾਲੀ ਬਾਈ।
ਬਾਈ ਐਂ ਸਾਫ਼ ਕਰੀ ਜਾਂਦਾ ਕੱਪੜੇ ਕੁੱਪੜੇ ਨਾਲ ਕਿ ਨਹੀਂ?
ਬਾਹਲੀ ਨਹੀਂ ਕਰਮ ਵਾਲੀ, ਬਾਹਲੀ ਠੰਡੀ ਵੱਛੀ ਆ ਯਾਰ।
ਸਹੀ ਗੱਲ ਆ। ਜੱਗੇ ਫਿਰ ਮੁੱਲ ਕੀ ਰਹਿਣਾ?
ਸ਼ਿੰਗਾਰ ਹੀ ਹੈ ਘਰ ਦਾ। ਮੁੱਲ ਦਾ ਯਾਰ ਭਾਵੇਂ 75 ਕਰਾ ਲਾ ਇਹਦਾ। 64,000 ਦੀ ਵੈੜ ਆਪਾਂ ਦੇਵਾਂਗੇ।
75 ਕਰਾ ਲਾ ਭਾਵੇਂ 80 ਕਰਾ ਲਾ।
70 ਕਰਾ ਲਾ, 80, ਜਿੰਨਾ ਮਰਜ਼ੀ ਕਰਾ ਲਾ।
ਠੀਕ ਆ, 64,000 ਰੁਪਏ ਦੀ ਬਾਈ ਕਹਿੰਦਾ ਅੱਜ ਵੈੜ ਆਪਾਂ ਦੇ ਦਿਆਂਗੇ।
ਦੇਣੀ ਆ ਜਮਾ ਜਮਾ ਜਾਇਜ਼ ਮੁੱਲ।
ਰਾਜੀ ਰਾਜੀ ਨਿੱਗਰ ਸਮੀ ਪਲੀ ਬਾਈ, ਓਕੇ।
ਯਾਰ ਕਿਸੇ ਪਾਸੇ ਵੀ ਬਾਈ ਵੈੜ ਹੱਥ ਨਹੀਂ ਧਰਾਉਂਦੀ ਕਿਸੇ ਪਾਸਿਓਂ ਵੀ ਯਾਰ।
ਸਹੀ ਗੱਲ ਆ ਬਾਈ।
ਹਾਂ।
ਤੇ ਅੱਗੇ ਜੱਗੇ 2 ਨੰਬਰ ਤੇ ਇਹ ਕਿਹੜਾ ਸੂਆ ਸੂਈ ਹੈ ਜੱਗੇ?
ਇਹ ਬਾਈ ਦੂਜਾ ਸੂਆ ਗਾ।
ਦੂਜਾ ਸੂਆ।
ਹਾਂ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਬਾਈ 4 ਤੋਂ 5 ਮਹੀਨੇ ਹੋਇਆ ਸੂਈ ਨੂੰ।
ਠੀਕ ਆ।
ਹੀਟ ਚ ਆ ਬਾਈ, ਦੁੱਧ ਦੇ ਥੱਲੇ 9 ਲੀਟਰ ਸੀ, ਹੁਣ ਹੀਟ ਕਰਕੇ ਥੱਲੇ 7.5 8 ਕਿਲੋ ਦੁੱਧ ਹੋਊ।
ਤੇ ਜੱਗੇ ਜੇ ਕੋਈ ਦੋ ਟਾਈਮ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਚੋ ਕੇ ਲਿਜਾਵੇ ਬਾਈ।
ਬਾਈ
ਤੜਕੇ ਆਪਾਂ ਕੱਲ ਆਥਣੇ ਦੇ ਤੜਕੇ ਚੋ ਕੇ ਲਿਆਏ ਆਂਗੇ। ਦਿਖਾ ਦੇ ਥਣ ਲੇਵਾ।
ਠੰਡੀ ਸੀਲ ਬੜੀ ਆ ਹਨਾ, ਥਣਾਂ ਦਾ ਸਾਈਜ਼ ਇੱਕ ਨੰਬਰ।
ਜਮਾ ਬਹੁਤ ਬਾਈ।
ਤੇ ਜੱਗੇ ਰੰਗ ਰੂਪ ਬੜਾ ਪਿਆਰਾ ਆ ਗਿਆ।
ਬਹੁਤ ਪਿਆਰੀ ਆ ਬਾਈ, ਵੈੜ ਦੀ ਜਾਤ ਬਰੀਡ ਬਹੁਤ ਜ਼ਿਆਦੇ ਆ।
ਸਾਈਨਿੰਗ ਚਮਕ ਬਰੀਡ, ਸਹੀ ਗੱਲ ਆ।
ਥਣ ਥੁਣ ਵੀ ਬਹੁਤ ਚੰਗਾ ਲੱਗਿਆ ਵਾ, ਦਿਖਾ ਦੇ ਲਿਆ।
ਥਣ ਇੱਕ ਨੰਬਰ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ। ਖੋਲੀ ਜੱਗੇ ਤੋਰੀ।
ਮੁੱਠੀ ਵਾਲਾ ਥਣ ਜਮਾ, ਠੰਡੀ ਠੁੰਡੀ, ਨਿਆਣਾ ਪਾਈ ਚਾਹੇ ਨਾ ਪਾਈ।
ਠੀਕ ਆ,
ਤੇ ਕੱਲ ਦੀ ਇਹ ਹੀਟ ਚ ਆ ਪੂਰੀ ਫੁੱਲ। ਭਾਵੇਂ ਦੇਖ ਲਾ ਜਾਨ ਸਾਡੀ ਟੀਕਾ ਭਰਾ ਦੇ।
ਠੀਕ ਹੈ ਬਾਈ। ਫੇਸ ਬੜਾ ਪਿਆਰਾ ਯਾਰ ਨਾ, ਫੇਸ ਬਾਈ ਪ੍ਰਿੰਟ, ਰੰਗ ਰੂਪ ਚਮਕ ਦਮਕ ਵਾਲੀ ਆ, ਲਿੱਸੀ ਲਾਵੀਂ ਨਹੀਂ ਹੈਗੀ ਕਿਸੇ ਪੱਖ ਤੋਂ।
ਬੈੜ ਵੀ ਚੰਗੀ ਆ, ਰੇਟ ਵੀ ਆਪਾਂ ਬਾਈ ਇਹਦਾ ਬੱਸਿਆਂ ਨਾਲੋਂ ਘੱਟ ਰੇਟ 'ਚ ਦੇਵਾਂਗੇ ਆਪਾਂ ਇਹ।
ਤੇ ਜੱਗੇ ਦਾ ਮੁੱਲ ਕੀ ਰਹਿਣ ਵਾਲਾ?
ਮੁੱਲ ਇਹਦਾ ਵਾ ਫੰਡਰ ਬੱਸੀਆਂ ਵਾਲਾ 19,000 ਦੀ ਦੇ ਦਾਂਗੇ।
ਕਿੰਨਾ? 19 ਦੀ। ਚੱਕੋ ਬਾਈ, 19,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਲੰਮੇ ਢਾਂਚੇ ਚ ਆ, ਪੱਧਰ ਪੁੱਧਰ ਆ ਗਈ, ਇਹ ਨਹੀਂ ਹੈਗਾ ਵੀ ਲਮਕਣੇ ਸਰੀਰ ਦੀ ਆ, ਹਨਾ ਜੱਗਿਆ?
ਜਮਾ ਜਮਾ ਬਾਈ।
ਤੇ ਅੱਗੇ ਜੱਗੇ ਲਾਸਟ ਤੇ ਬਾਈ ਇਹ ਕਿਹੜਾ ਸੂਆ ਆ ਗਿਆ?
ਇਹ ਵੀ ਦੂਜਾ ਸੂਆ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ 3 ਮਹੀਨੇ ਹੋਏ ਆ।
ਕਿੰਨਾ ਦੁੱਧ ਆ?
ਦੁੱਧ ਦੇ ਥੱਲੇ 8 ਤੋਂ 9 ਕਿਲੋ ਹੋਊ ਬਾਈ ਖੁੱਲਾ ਜਮਾ।
ਠੀਕ ਹੈ ਬਾਈ।
ਠੰਡੀ ਠੁੰਡੀ ਵੀ ਬਹੁਤ ਆ, ਦਿਖਾ ਦੇ।
ਲੇਵਾ ਬੜਾ ਕਮਾਲ ਆ ਇਹਦਾ ਹਨਾ, ਕਿਆ ਬਾਤ ਆ ਬਾਈ, ਲੇਵੇ ਦੀ ਕੁਆਲਿਟੀ ਚੈੱਕ ਕਰੋ, ਥਣਾ ਦਾ ਸਾਈਜ਼ ਥੋੜਾ।
ਬਹੁਤ ਚੰਗਾ ਬਾਈ, ਥਣ ਦੀ ਬਹੁਤ ਸਾਫ, ਚਵਾਈ ਵੀ ਬਹੁਤ ਚੰਗੀ ਆ ਬਾਈ। ਮੂਹਰੋਂ ਦਿਖਾ ਦੇ ਥਣ ਥੁਣ ਬਹੁਤ ਜ਼ਿਆਦਾ ਚੰਗਾ ਹੈਗਾ।
ਕਿਆ ਬਾਤ ਆ ਬਾਈ।
ਤੇ ਇਹਦੇ ਟੀਕਾ ਭਰਾਏ ਨੂੰ ਵੀ ਮਹੀਨਾ ਹੋਣ ਵਾਲਾ ਬਾਈ।
ਠੀਕ ਹੈ, ਥਣ ਇੱਕ ਨੰਬਰ ਆ ਗਿਆ ਬਾਈ, ਥੋੜਾ ਜੱਕਦੀ ਹੈਗੀ, ਹੋਰ ਕੋਈ ਚੱਕਰ ਨਹੀਂ ਕਿ ਨਹੀਂ।
ਹਾਂ ਹਾਂ,
ਬਾਕੀ ਲੰਮੀ ਲੰਮੀ ਬਹੁਤ ਆ ਜੱਗੇ ਹਨਾ।
ਬਹੁਤ ਆ ਬਾਈ, ਬਰੀਕੀਆਂ ਬਹੁਤ ਆ ਬੈਠ ਚ।
ਤੇ ਇਹਦਾ ਮੁੱਲ ਅੱਜ ਕੀ ਰਹਿਣ ਵਾਲਾ ਜੱਗੇ?
ਇਹਦਾ 22,000 ਰੁਪਿਆ।
22,000।
ਹਾਂ,
ਇਹਦਾ ਮੁੱਲ ਰਹਿਣ ਵਾਲਾ ਬਾਈ ਕਹਿੰਦਾ 22,000। ਦੁੱਧ ਕਿੰਨਾ ਦੱਸਿਆ ਜੱਗੇ?
ਦੁੱਧ 8 ਤੋਂ 9 ਕਿਲੋ ਹੋ ਜਮਾ ਖੁੱਲਾ।
ਠੀਕ ਹੈ ਬਾਈ, ਭਾਵੇਂ ਬਾਈ ਕਹਿੰਦਾ ਚਾਰ ਟਾਈਮ ਚੋ ਕੇ ਲੈ ਜਾਓ ਬਾਈ।
ਹਾਂ, ਚੋ ਕੇ ਲਿਜਾਵੇ ਅਗਲਾ ਚਾਰ ਟਾਈਮ ਭਾਵੇਂ। ਠੰਡੀ ਬਹੁਤ ਆ, ਭਾਵੇਂ ਇੱਥੇ ਹੀ ਖੜ ਜਾ ਲੈ ਵਿਚਾਲੇ।
ਠੰਡੀ ਸੀਲ ਫੁੱਲ ਆ, ਥੋੜਾ ਜਿਹਾ ਨਾ ਡਰਦੀ ਕਰਕੇ ਕਰਦੀ ਆ ਕਿ ਹੋਰ ਕੋਈ ਦਿੱਕਤ ਨਹੀਂ ਕਰਮਨ ਲੈ, ਜਿਵੇਂ ਮਰਜ਼ੀ ਚ ਥੱਲੇ ਵਜੋ ਵੜ ਕੇ।
ਜਿਵੇਂ ਮਰਜ਼ੀ ਬੈਠਾ ਰਹਿ ਲੈ। ਮਗਰੋਂ ਦਿਖਾ ਦੇ ਲੇਵਾ ਲੂਵਾ ਬਹੁਤ ਚੰਗਾ ਮਗਰੋਂ ਵੀ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ, ਲੈ ਬੜਾ ਕਮਾਲ ਆ ਗਿਆ ਨਾ ਲੇਵਾ।
ਬਹੁਤ ਬਹੁਤ ਬਾਈ, ਜਮਾ ਸੱਜਣਾ ਵਰਗਾ ਪਿਆ ਲੇਵਾ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਉਸ ਹਿਸਾਬ ਨਾਲ ਕੀਤਾ ਅੱਜ ਬਾਈ ਨੇ।
ਜਮਾ ਜਾਇਜ਼ ਮੁੱਲ ਹੀ ਆ ਬਾਈ, ਅੱਜ ਦੀ ਘੜੀ ਕੀ ਆਉਂਦਾ ਇੰਨੇ ਇੰਨੇ ਪੈਸਿਆਂ ਦਾ।
ਥਣਾਂ ਦੀ ਕੁਆਲਿਟੀ ਆ ਜਿਹੜੀ ਬਾਈ ਇੱਕ ਨੰਬਰ ਆ ਗਈ, ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਤੇ ਐ ਮੰਨ ਲਓ ਜੇ ਕਿਸੇ ਵੀ ਵੀਰ ਨੂੰ ਨਾ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।